ਹੋਣ ਡਈ ਆ ਤਿਆਰੀ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਸਤਿ ਸ਼੍ਰੀ ਅਕਾਲ ਨਾ, ਸਤਿ ਸ਼੍ਰੀ ਅਕਾਲ। ਅੱਜ ਹੈਗੀ ਆ ਮਾਘੀ, ਮਾਘੀ ਦਾ ਤਿਉਹਾਰ ਆ ਤੇ ਸਾਡੇ ਪਿੰਡ ਨਿਕਲਦਾ ਨਗਰ ਕੀਰਤਨ ਮਾਘੀ ਦੇ ਤਿਉਹਾਰ ਦਿਹਾੜੇ ਤੇ ਤੇ ਲੱਗੇ ਆ ਰੰਗੋਲੀ ਬਣਾਉਣ।
ਅੱਜ ਮੈਂ ਹਾਂਜੀ ਕੋਈ ਫਲਾਵਰ ਫਲੂਵਰ ਬਣਾਉਂਦੇ ਆ ਰੰਗੋਲੀ ਤੇ ਵੇਖੋ।
ਹਾਂ,
ਤੇ ਜਿੱਦਾਂ ਪਿਛਲੀ ਵਾਰੀ ਬਣਾਏ ਸੀ, ਪਿਛਲੀ ਵਾਰੀ ਇਕੱਲੇ ਨਾ ਚਿੱਟੀ ਕਲੀ ਸਾਡੇ ਕੋਲ ਤੇ ਰੰਗ ਹੈ ਨਹੀਂ, ਤੇ ਬਾਅਦ ਵਿੱਚ ਸੋਚਿਆ ਸੀ ਵੀ ਰੰਗ ਲਿਆਉਂਦੇ ਤੇ ਸੋਹਣੇ ਲੱਗਣੇ ਸੀ। ਐਤਕੀ ਮੈਂ ਪਹਿਲਾਂ ਹੀ ਮੰਗਾ ਲਏ ਸੀ ਰੰਗ ਦੋ ਦੋ ਪੈਕਟ, ਤੇ ਜਿੰਨੇ ਕਿ ਇਹਨਾਂ ਦੇ ਰੰਗਦਾਰ ਫੁੱਲ ਬਣਨਗੇ, ਤੇ ਨਹੀਂ ਤੇ ਕਲੀ ਤਾਂ ਆਪਣੇ ਕੋਲ ਹੈ ਹੀ ਹੈ। ਕਲੀ ਖੁੱਲੀ ਲਿਆਂਦੀ ਸੀ ਦਸ ਕਿਲੋ, ਤੇ ਕਲੀ ਤੇ ਤੇ ਬਣ ਹੀ ਜਾਣੇ ਆ।
ਉਹ ਕੰਮ ਆ ਜਾਣੀ ਆ।
ਲਿਆ ਫੜਾ। ਤੇ ਹੁਣ ਇਹ ਸਾਰੇ ਮੈਂ ਕੌਲੀਆਂ ਚ ਪਾਉਣ ਡਈ, ਮੈਂ ਕਿਹਾ ਚੱਲ ਸੌਖੇ ਫੜ ਕੇ ਚੁੰਡੀਆਂ ਦੇ ਨਾਲ ਤੇ ਫਲਾਵਰ ਬਣ ਜਾਣਗੇ।
ਕਿੰਨੇ ਰੰਗ ਵਾਏ? ਇੱਕ, ਦੋ, ਤਿੰਨ, ਚਾਰ ਕਲਰ।
ਨਹੀਂ, ਛੇ ਵਾ।
ਆਹ ਤਾਂ ਕਲੀ ਆ।
ਇਹ ਕਲੀ ਚਿੱਟੀ। ਪਿਛਲੇ ਵਾਰੀ ਅਸੀਂ ਜ਼ਿਆਦਾ ਇਸ ਵਕਤ ਫੁੱਲ ਵਾਹਤੇ ਸੀ ਤੇ ਉਹ ਤੋਂ ਪਹਿਲਾਂ ਹੀ ਗੱਡੀਆਂ ਗੁੱਡੀਆਂ ਲੰਘ ਕੇ ਉਹ ਖਰਾਬ ਹੋ ਗਏ, ਤੇ ਐਤਕੀ ਹੁਣ ਬਾਰਾਂ ਵੱਜ ਚੱਲੇ ਆ ਤੇ ਅਸੀਂ ਆਖਿਆ ਵੀ ਚੱਲ ਲਾਗੇ ਜੀ ਬਣਾਵਾਂਗੇ ਫਲਾਵਰ, ਖਰਾਬ ਨਾ ਹੋਣ।
ਆਹੋ, ਜੇ ਨਿਕਲਣ ਡੇ ਆ, ਕੋਈ ਨਾ ਕੋਈ ਚੀਜ਼ ਨਿਕਲਣ ਡਈ ਆ ਗੱਡੀਆਂ।
ਜੇ ਅਸੀਂ ਵਿਛਾ ਦਿੰਦੇ ਤਾਂ ਜਿਹੜੀ ਉਹ ਸਾਡੇ ਘਰ ਆਈ ਫੱਟੇ ਲੈਣ ਗੱਡੀ, ਉਹਨੇ ਸਾਰਾ ਕੱਖ ਖਲਾਰਾ ਪਾ ਦੇਣਾ ਸੀ।
ਹੂੰ ਮੌਸਮ ਵੀ ਅੱਜ ਇਦਾਂ ਦਾ ਹੀ ਆ, ਸੂਰਜ ਦਾ ਕਿਤੇ ਨਾਮੋ ਨਿਸ਼ਾਨ ਦੂਰ ਦੂਰ ਤੱਕ ਹੈ ਨਹੀਂ ਆ। ਹਵਾ ਚੱਲਣ ਡਈ ਆ ਮਾੜੀ ਮਾੜੀ।
ਕੱਲ ਤੋਂ ਛੁੱਟੀਆਂ ਖਤਮ, ਬੱਚੇ ਸਕੂਲ ਜਾਣਗੇ।
ਚਲੋ ਜੀ, ਇਹ ਵੀ ਵਧਾਈ ਤੁਹਾਡੇ ਵੱਲ।
ਅੱਜ ਅੱਜ ਦੀ ਦਿਹਾੜੀ ਲਾਸਟ ਦਿਨ ਵਾ,
ਹੈਂ ਸ਼ੈਰੀ, ਮੂੰਹ ਵੇਖ ਸ਼ੈਰੀ ਦਾ ਹੁਣ। ਯਾ ਰੱਬਾ ਕਹਿ ਪੈ ਜਾਣ ਛੁੱਟੀਆਂ ਵੱਧ ਜਾਣ।
ਛੁੱਟੀਆਂ ਖਤਮ ਛੁੱਟੀਆਂ।
ਆ ਜਾਓ ਆ ਜਾਓ, ਕਰੀਏ ਸ਼ੁਰੂ।
ਕਿੱਡੇ ਸੋਹਣੇ ਰੰਗ ਲੱਗਣੇ ਨਾ ਚਾਚੀ।
ਚਾਚੀ ਨੇ ਤਾਂ ਆਪਣੇ ਗੇਟ ਅੱਗੇ ਬਣਾ ਲਈ ਸੀ।
ਬੜੇ ਸੋਹਣੇ। ਕਦੋਂ ਬਣਾਈ ਆ?
ਆ ਨਹੀਂ, ਆ ਜਿਹੜੀ ਕਲੀ ਹੈ ਨਾ, ਇਹ
ਹਾਂ,
ਇਹ ਤਾਂ ਉਹ ਬਣਾ ਕੇ ਗਏ ਆ।
ਸਵੇਰੇ ਖਿਲਾਰ ਗਏ ਆ।
ਆਪ ਇਹ ਬਣਾ ਕੇ ਗਈ ਚਾਚੀ ਨੇ, ਆਪ ਕਿਹਾ ਬਣਾ ਉਹਨਾਂ ਨੇ। ਅਸੀਂ ਤਾਂ ਸੁੱਤੇ ਸੀ।
ਨਹੀਂ, ਮੈਂ ਨਹੀਂ ਬਣਾ, ਅਸੀਂ ਸੁੱਤੇ ਆ ਜਦੋਂ ਉਹ ਬਣਾ ਗਏ ਨੇ।
ਆਹ ਨਹੀਂ, ਆ ਸਵੇਰੇ ਸਵੇਰੇ ਕਰ ਜਾਂਦੇ ਨੇ, ਇੰਨੀ ਕੁ ਕਲੀ ਖਿਲਾਰ ਜਾਂਦੇ ਨੇ ਵੀ ਜੇ ਕਿਸੇ ਨੇ ਬਾਕੀ ਹੈ।
ਉਹ ਮਨੇਰੇ ਕਰਕੇ ਗਏ ਆ।
ਸ਼ੁਰੂਆਤ ਕਰੋ ਇਧਰੋਂ।
ਚਲੋ
ਚੱਲ ਮਨ ਤਾਂ ਸ਼ੁਰੂ ਕਰ ਰੰਗੋਲੀ ਯਾਰ, ਕਾ ਤੂੰ ਬਣਾ।
ਇਹਦੀ ਬਣਾਈ ਰੰਗੋਲੀ ਲੈ ਲਿਓ। ਬਣਾ ਲੇਂਗੀ?
ਨਹੀਂ ਨਹੀਂ, ਬੜੀ ਸੋਹਣੀ ਬਣਾਈ ਇਹਨੇ ਦੀਵਾਲੀ ਤੇ। ਮਤਲਬ ਕਿ ਜ਼ਿਆਦਾ ਉਹ ਨਹੀਂ, ਜ਼ਿਆਦਾ ਚੀਨ ਮੀਨ ਨਹੀਂ ਬਣਾਉਣਾ, ਬਸ ਮੋਟੇ ਮੋਟੇ ਫੁੱਲ ਹੀ ਪਾਉਣੇ ਆ।
ਦੀਵਾਲੀ ਤੇ ਬਣਾਈ ਆ।
ਮੈਂ ਤੂੰ ਇਦਾਂ ਇੱਥੇ ਫੁੱਲ ਬਣਾ,
ਅਜੇ ਸਲਾਹ ਕਰਨ ਡਈ ਆ ਮੈਂ ਕੀ ਕਰਨਾ।
ਖਰਾਬ ਨਾ ਕਰੀ, ਖਰਾਬ ਨਾ ਕਰੀ। ਕੋਈ ਗੱਲ ਨਹੀਂ, ਇੱਥੇ ਕਿਹੜਾ ਇੱਥੇ ਨੰਬਰ ਲੱਗਣੇ ਆ।
ਕੋਈ ਨਹੀਂ, ਫੇਰ ਬਣਾ ਲਾਂਗੇ।
Welcome ਲਿਖ ਦਿੰਦੀ ਮੈਂ ਇੱਥੇ।
ਲਿਖੋ
ਚਲੋ ਜਾਵੇ
ਸ਼ਰੀ, ਤੂੰ ਬਣਾ ਜਾ। ਜੀ ਤਾਂ ਵੈਲ ਇੱਕ ਪਾਸੇ ਪੈਣਾ, ਹਾਂ, ਕੰਮ ਜਿਹੜਾ ਬਾਅਦ ਚ ਪੈਣਾ ਹੈ।
ਕੰਮ ਨੀਚੇ ਬਣਾ, ਨੀਚੇ
ਹਾਂ ਠੀਕ ਹੈ।
ਡੰਡੀਆਂ ਬੜੀਆਂ ਵੱਡੀਆਂ ਬਣਾਈਆਂ
ਡਬਲਯੂ ਦਾ ਤੇ ਬੈਲੈਂਸ ਵੀ ਵਿਗਾੜਤਾ ਤੂੰ ਜੀਤਾ।
ਵਿੱਚ ਘਰ ਬਣਾਈ। ਕੋਈ ਨੀ, ਠੰਡ ਵਾ, ਠੰਡ ਵਿੱਚ ਠੰਡ ਵਾ, ਠੰਡ ਚ ਫਿਰ ਡਬਲ ਜੀ ਸੁੰਗੜ ਗਿਆ।
ਠੰਡ 'ਚ ਇੱਕ ਪਾਸਾ ਨਾਲ ਹੀ ਲਾਤਾ ਤਾ। ਸ਼ਰੀ ਪਰਾਂ ਆ,
ਸ਼ਰਾਜ ਵੇਖ ਲੈ ਪੁੱਤ, ਨਾ ਕਰੀ।
ਥੋੜੀ ਥੋੜੀ ਪਾ। ਹਾਂ,
ਕਲੀ ਵਾਧੂ ਆ ਨਾ, ਤਾਂ ਮੋਟਾ ਮੋਟਾ ਲਿਖਣ ਡਿਆ।
ਵਾਧੂ ਨਹੀਂ ਆ, ਚੱਲ ਕੰਮ ਆ ਜੂਗੀ ਫੇਰ।
ਨਹੀਂ, ਮੈਂ ਮੋਟਾ ਮੋਟਾ ਲਿਖਣ ਡਈ welcome.
ਬਸ ਕਰ,
ਆਓ ਤੁਹਾਡੇ ਬੂਹੇ ਅੱਗੇ ਨੀ ਨਾ।
ਚਾਚੇ ਦੇ ਲਿਖ ਦਾਂਗੇ।
ਉੱਥੇ ਵੀ ਲਿਖ ਦਾਂਗੇ।
ਇੱਧਰ ਤੁਸੀਂ
ਸਾਈਡ ਹੋ ਜਾ।
ਪਰ ਵਾਂਗੂ ਕਰ।
ਪਰਾਂ, ਤੁਸੀਂ ਪਰਾਂ ਜਾਓ, ਐ ਨਾ ਸ਼ਰੀ ਪਰਾਂ ਹੋ।
ਉਹ ਸੋਹਣਾ ਪੁੱਤਰ, ਇਹ ਕਿੱਧਰ ਪਾਉਣੇ ਵਾ? ਉੱਤੇ ਥਾਂ ਦੇ ਬਰਾਬਰ ਪਾਉਣਾ ਵਾ।
ਸ਼ਾਇਦ ਨਾ ਹੱਥ ਲਬੇੜਨੇ ਲਬੇੜ ਲਏ।
ਸਰਕਲ ਸਹੀ ਨਹੀਂ ਗਾ ਮੰਮਾ, ਸਰਕਲ ਵੇਖਿਓ। ਹਾਂ, ਮੇਰਾ ਸਿਰ ਚ ਨਾ ਸ਼ੇਰਾ ਚ ਪਾ ਛੜੀ ਤੂੰ।
C O C O T E.
ਪੁੱਠਾ ਜਾਣ ਡਿਆ ਵਾ।
ਗਲਤ ਨਾ ਖਾ ਲਿਓ।
ਬਣਾਇਆ ਮੰਮੀ।
ਹਾਂ, ਇੱਧਰ ਜਾ
ਕਰੀ ਉਹ
ਸ਼ਹਿਰੀ ਪਰਾਂ ਹੋ ਜਾ।
C O M E.
ਤੀ
ਹਾਏ ਰੱਬਾ, ਲੱਤਾਂ ਥੱਕ ਗਈਆਂ। ਹਾਏ ਰੱਬਾ, ਬੁੱਢੇ ਹੋ ਗਏ ਆ, ਹੱਥ ਲਾ ਕੇ ਥੱਲੇ ਫੇਰ ਉੱਠਣਾ ਪੈਣ ਡਿਆ ਵਾ।
ਨਵ, ਤੂੰ ਨੀ ਕੋਈ ਕਲਾਕਾਰੀ ਦਿਖਣੀ।
ਸ਼ਰਾ ਨਾ ਵੀ ਤੂੰ ਵੀ ਚੱਲ, ਪਤਾ ਤੇ ਲਾ ਦੇ।
ਚਲ ਏ ਬੀ ਸੀ ਲੈ ਦੇ ਨਵ ਨੂੰ, ਚਾਚੀ ਦੇ ਗੇਟ ਤੋਂ ਲੈ ਕੇ ਨਾ ਉੱਥੋਂ ਇੱਥੋਂ ਤੱਕ ਏ ਬੀ ਸੀ ਲੈ ਦੇ ਸਾਰੀ। ਹੈਂ ਚਾਚੀ, ਏ ਬੀ ਸੀ ਲੈ ਦਈਏ?
ਜੋ ਮਰਜ਼ੀ ਲੈ ਦੋ।
ਠੀਕ ਆ, welcome.
ਚਲੋ ਹਾਂ।
ਹਾਏ ਲੱਤਾਂ ਥੱਕ ਗਈਆਂ। ਡਬਲ ਜੀ ਨੂੰ ਬਸ ਮਾੜੀ ਜਿਹੀ ਠੰਡ ਲੱਗੀ।
ਇੱਥੇ ਇੱਥੇ welcome, ਉੱਥੇ ਜੀ ਆਇਆਂ ਨੂੰ ਲਿਖ।
ਜੀ ਆਇਆਂ ਨੂੰ
ਨਹੀਂ ਨਹੀਂ, ਹੋਰ ਕੋ ਲਿਖਣਾ।
ਨਹੀਂ, ਜੀ ਆਇਆਂ ਵਧੀਆ ਲੱਗਣਾ, welcome ਜੀ ਆਇਆਂ ਨੂੰ, ਹਨਾ?
ਸਵਾਗਤਮ। ਆਹੋ, ਕੋਨਾ ਕੋ ਲਿਖਾਂਗੇ। ਮੈਨੂੰ ਤਾਂ ਫੁੱਲ ਦੇ ਵਿੱਚ ਤੇ ਆਪ ਖਲੋ ਗਈ ਆਂ ਤੂੰ। ਮੈਂ ਥੱਕ ਗਈ।
ਥੱਕ ਗਈ ਹੁਣੇ ਹੁਣੇ, ਥੱਕ ਵੀ ਗਈ।
ਥੱਕ ਵੀ ਗਈ। ਬਣਾਵਾਂ, ਹੈਲਪ ਕਰਾਂ ਮੈਂ?
ਇਹ ਤੇ ਉਹ ਉੱਲੂ ਜਿਹਾ ਬਾਉਂਡੀ ਆ।
ਏਦਾਂ ਦੇ ਪੱਤੇ ਬਣਾਉਣੇ ਆ।
ਸ਼ਾਇਦ ਤੂੰ ਹੱਥ ਹੋ ਗਿਆ ਪੁੱਤ,
ਹਾਂਜੀ।
ਉਹਨੇ ਆਪੇ
ਤੇਰਾ ਕੰਮ ਨਹੀਂ ਹੈਗਾ ਹੱਥ ਲਾਉਣ ਦਾ, ਪਰ ਤੂੰ
ਇੱਥੇ ਰੱਖ ਥਾਲੀ ਵਿੱਚ ਘਰ, ਇੱਕ ਮਿੰਟ ਤੈਨੂੰ ਮੈਂ ਦੱਸਦੀ ਆ। ਖਲੋ ਜਾ ਪੁੱਤਰ, ਆਏ ਮੈਂ ਤੈਨੂੰ ਦੱਸਦੀ ਆ। ਏਦਾਂ ਰੱਖ ਥਾਲੀ, ਏਦਾਂ ਕਰਕੇ ਪੱਤੀਆਂ ਬਣਾ।
ਮੰਤਰ ਦੇ ਢੇਰੀਆਂ ਲਾਤੀ।
ਆ ਵੇ ਮੰਨਤ, ਏਦਾਂ ਪਤਲਾ ਪਤਲਾ ਪਹਿਲਾਂ ਏਦਾਂ ਆ ਵੇ, ਬਸ ਪੱਤੀ ਬਣ ਗਿਆ ਵੇ।
ਪਤਲਾ ਪਤਲਾ ਪਾ ਰੰਗ, ਪਤਲਾ ਪਤਲਾ ਸੋਹਣਾ ਲੱਗਦਾ ਇਸ ਤਰ੍ਹਾਂ, ਆਹ ਇਸ ਤਰ੍ਹਾਂ। ਆਉਂਦੀ ਵਾਰੀ ਨੂੰ ਰੰਗੋਲੀ ਉਹ ਨਾਲ ਬਣਾ ਲਈ।
ਮੰਨਤ ਨੂੰ ਹੱਲਾ ਛੜੀ ਮਿਲ ਗਈ, ਹੁਣ ਵੇ ਸਪੀਡ ਛੱਡੀ ਇਹਨੇ।
ਕੀ ਆਂਦੇ ਆ?
ਹੈ
ਚੱਲ ਸੀਰਤ ਵੀ ਬਣਾਈ, ਸੀਰਤ ਬਣਾ,
ਆਂਟੀ ਸਤਿ ਸ਼੍ਰੀ ਅਕਾਲ।
ਕੁਛ ਬਣਾ ਦੇ।
ਕੁਛ ਬਣਾ ਦੇ, ਫਲਾਵਰ ਬਣਾ ਦੇ ਨਹੀਂ ਤੇ।
ਤੁਹਾਨੂੰ ਰਾਤੀ ਹੱਸਣ ਡਿਆ ਸੀ। ਇੱਧਰ ਬਣਾਈ
ਸਤਿ ਸ਼੍ਰੀ ਅਕਾਲ ਆਂਟੀ ਜੀ, ਉਹਨਾਂ ਨੇ ਕਹਾ ਆ ਜਾਓ, ਆ ਜਾਓ, ਹੋ ਜਾਓ ਸ਼ਾਮਲ।
ਆ ਜਾਓ।
ਰਾਤੀ ਲੋਹੜੀ ਦਾ।
ਠੀਕ
ਨਹੀਂ ਮਨ ਤੇ ਸੋਹਣਾ ਲੱਗਾ ਏ।
ਠੀਕ ਆ।
ਲੜ ਪਈਆਂ ਈ ਓ ਦੋਵੇਂ, ਲੜ ਪਈਆਂ ਈ।
ਨਹੀਂ ਪੁੱਤ, ਬਾਬੇ ਤੁਰ ਪਏ ਆ, ਛੇਤੀ, ਅਜੇ ਸਾਰੀ ਗਲੀ ਪਈ ਆ।
ਆ ਚਾਚੀ ਕੇ ਘਰ ਬਹਿਣਾ ਵਾ। ਚੱਲ ਚਾਚੀ, ਆ ਗਈ ਤੇਰੀ ਵਾਰੀ।
ਹਾਂਜੀ, ਚੰਗਾ।
ਉਹ ਚੱਲ ਗਈ।
ਵੇਖਣ ਡਈ, ਮੈਂ ਤਾਂ ਆਖਿਆ ਬਣਾਓ ਐਤਕਾਂ ਤੇ ਆਉਂਦੀ ਆਉਂਦੇ ਮੇਲੇ ਨਾਲ ਨਾਲ ਜਸਪ੍ਰੀਤ ਲੱਗੇਗੀ
ਅਗਲੀ ਯਾਰ ਨੂੰ ਨੂੰਹ ਬਣਾਏਗੀ,
ਅਗਲੀ ਵਾਰ ਨੂੰ ਨਾਲ ਜਸਪ੍ਰੀਤ ਨੂੰ ਲਾਵਾਂਗੇ।
ਮੇਰੀ।
ਨੂੰਹ ਲੱਗੇਗੀ ਨਾਲ ਹੁੰਦੀ ਯਾਰ ਨੂੰ।
ਮੈਂ ਆਖਣਾ ਜਸਪ੍ਰੀਤ ਚੱਲ ਜਾਈ ਆ ਤੇਰੀ ਜਠਾਣੀ, ਚੱਲ ਤੂੰ ਵੀ ਨਾਲ ਬਣਾ।
ਮੁਕਾਬਲਾ ਹੋਏਗਾ ਅਗਲੀ ਯਾਰ ਨੂੰ, ਵੇਖੀ ਫਿਰ।
ਆਹੋ, ਦਰਾਣੀ ਜਠਾਣੀ ਦਾ।
ਅਸੀਂ ਮੁਕਾਬਲਾ ਕੋ ਕਰਨਾ ਸੀ, ਰਲ ਕੇ ਲੱਗਾਂਗੇ ਨਾ।
ਆਹੋ।
ਇੱਥੇ ਬਣਾ ਮੰਦ ਜੀਤਾ, ਪਤਾ ਨੀ ਕੀ ਬਣਾਈ ਜਾਣ ਡਈ ਹੁਣ।
ਹੁਣ ਕੋ ਪਾਵਾਂਗੇ ਉੱਲੂ ਮਾਲੂ।
ਕਮਲ ਕਮਲ ਦਾ ਫੁੱਲ ਬਣਾਉਣ ਲਈ।
ਓਏ ਪੰਜਾਬੀ ਜੀ ਆਇਆਂ ਨੂੰ।
ਆਹੋ, ਮੰਤ ਨੇ ਸੁਣ, ਮੰਤ ਵੱਡਾ ਵੱਡਾ ਲੇਖ।
ਫੁੱਲ ਵੀ ਬਣਨਾ ਸੀ,
ਅੱਛਾ, ਵੱਡੇ ਵੱਡੇ ਪਾਏ।
ਫੁੱਲ ਵੀ ਆ ਜਾਣਾ ਨਾ।
ਠੰਡ ਤੇ ਆਂਦੀ, ਅੱਜ ਮੈਂ ਹੀ ਆ।
ਦੇਖੇ ਭਲਾ ਮੇਰਾ ਫੁੱਲ ਕਿਵੇਂ ਦਾ ਵਾ।
ਤੇਰੇ ਤੇ ਫੁੱਲ ਨੇ ਰੌਣਕਾਂ ਪਾਤੀਆਂ।
ਮੈਂ ਵੇਖਿਆ ਭਲਾ ਮਾੜਾ ਮੋਟਾ ਕਮਲ ਬਣਾਇਆ।
ਕਮਲ ਦਾ ਫੁੱਲ ਗੁਲਾਬੀ ਰੰਗ ਦਾ ਹੁੰਦਾ ਸੀ ਤੇ ਰੈੱਡ ਪਾਤਾ।
ਉਹ ਚੱਲ ਜਾਂਦੇ ਆ।
ਹਾਂ, ਵਧੀਆ ਬਣ ਗਿਆ।
ਕਮਲ, ਰੈੱਡ ਕਮਲ।
ਚੱਲ
ਹੁਣ ਕੀ ਰਹਿ ਗਿਆ?
ਚਾਚੀ ਨੂੰ ਪੁੱਛ ਲਓ ਕੀ ਲਿਖਣਾ ਵਾ। ਆ ਗਈ ਜੀ ਫਾਈਨਲ ਲੁੱਕ। ਹੁਣ ਜੀਤਾਂ ਭਰੇਗੀ ਚ ਰੰਗ। ਠੀਕ ਹੈ ਜੀ ਮੈਡਮ ਜੀ, ਠੀਕ ਹੈ?
ਅਸੀਂ ਡਬਲ ਸ਼ੇਡ ਬਣਾ ਕਰ
ਠੀਕ ਹੈ, ਠੀਕ ਹੈ ਪੁੱਤਰ, ਬਹੁਤ ਵਧੀਆ, ਬਹੁਤ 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 ਵਧੀਆ।
ਠੀਕ ਹੈ ਸਰ ਜੀ। ਹਾਂਜੀ, ਯੈਸ ਔਰ ਨੋ? ਨੋ ਨਹੀਂ ਚੰਗਾ ਯਾਰ, ਮਾਂਜਾ ਲੈ ਕੇ ਅੰਦਰੋਂ ਫਿਰ ਜਾਂ ਕਹਿ ਕੇ ਬਣਾਈ ਜਾਂਦੀ ਆ, ਤੂੰ ਮਗਰ ਮਗਰ ਸਫਾਈ ਕਰੀ ਜਾ।
ਚੱਲ ਆ ਹਾਂ ਆ ਉਹ ਬਣਾ ਦੇ ਅਗਲੇ ਬੰਨੇ ਹੋਰ ਗਾਂ ਜਾ ਕੇ।
ਹੁਣ ਕੋਚ ਸਾਹਿਬ ਆਪ ਹੋਏ ਮੂਰੇ। ਸ਼ਾਵਾ ਕੋਚ ਸਾਹਿਬ,
ਇੱਥੇ ਕਿ ਇੱਥੇ ਕਿ ਇੱਥੇ ਕਿ
ਹਾਈ ਇੱਥੇ ਵੀ ਬਣਾ ਦੇ।
ਲੱਗ ਜੇ ਪਤਾ।
ਉਹ ਤਾਂ ਸੋਹਣਾ ਜਿਹਾ ਬਣਾਈ।
ਕੱਢਦੇ ਸਾਰੀ ਪੜ੍ਹਾਈ ਅੱਜ ਇੱਥੇ ਹੀ। ਟੈਂ। ਚਲੋ ਇੰਨੇ ਨਾਲ ਗਲੀ ਚ ਰੌਣਕ ਹੋ ਗਈ ਹੈ। ਮੈਨੂੰ ਤੇ ਆਹ ਫੁੱਲ ਵਧੀਆ ਲੱਗਾ ਸਾਰਿਆਂ ਨੂੰ।
ਕਿਹੜਾ
ਆਹ ਕਮਲ ਦਾ ਮੰਦਰ ਨੇ ਬਣਾਇਆ ਸੀ।
ਤੂੰ ਪਿਛਲਾ ਮਟਾ ਦੇ।
ਨਹੀਂ ਮਿਟਦਾ।
ਮੰਤ ਨੇ ਵਧੀਆ ਆਹੋ, ਆ ਇਹਦਾ
ਅੱਛਾ, ਮੇਰੇ ਫੁੱਲਾਂ ਤੇ ਪੈਰ ਰੱਖੀ ਜਾਣ ਡੇ ਹੋ
ਤੂੰ ਕਿਹਦਾ ਕੀ ਬਣਾਈ ਜਾਣੀ, ਸਮਝ ਨਹੀਂ ਲੱਗਣ ਦੀ ਕੀ ਬਣਾਇਆ
ਸਗੋਂ ਇਹਦਾ ਸਾਰਾ ਟੌਰ ਬਣਿਆ ਸਗੋਂ
ਹੈ।
ਹੈ।
ਇਹਦਾ ਤੇ ਆ ਉਹ ਵਾਲਾ
ਨਹੀਂ, ਇਹਦਾ ਡਰ ਜ਼ਿਆਦਾ ਵਾ। ਆੜਾ ਜੀ ਆਇਆਂ ਨੂੰ ਤੇ ਆ ਫੁੱਲ ਆ ਵੀ ਵਧੀਆ ਬਣ ਗਿਆ ਰੰਗੀਨ।
ਆਹੋ ਹੂੰ ਉਹ ਆ ਰਹਿ ਗਿਆ
ਚੱਲ ਜੀਤਾ ਹੁਣ ਆਹ ਥਾਂ ਖਾਲੀ ਆ।
ਇਹ ਥਾਂ ਖਾਲੀ ਤੇ।
ਬਹੁਤ ਵਧੀਆ।
ਮੈਂ ਉਹ ਸ਼ੈਰੀ ਦਾ ਵੇਖਿਆ ਤਾਂ ਕੀ ਬਣਾਇਆ ਨੇ, ਕੋ ਕਿਸੇ ਪਾਸੇ ਗੱਲ ਲੱਗੀ ਕਿ ਨਹੀਂ ਲੱਗੀ ਉਹਦੀ।
ਸ਼ਹਿਰੀ ਨੇ
ਆਹੋ, ਸ਼ਰਾਜ ਨੂੰ ਵੇਖ ਆਈਏ ਵਿਚਾਰੇ ਨੂੰ।
ਆ ਮਾਂ ਤੇਰੀ ਆ ਰਹੀ ਆ ਦੇਖਣ ਭਲਾ।
ਚਰਖੜੀ ਵੱਡਾ ਚਰਖੜੀ ਫਿੱਕੀ ਹੋ ਗਈ ਥੋੜੀ, ਗਾੜੀ ਕਰਦੀ ਉਹਨੂੰ ਵੀ ਹਨਾ।
ਵੱਡਾ ਕਲਾਕਾਰ ਤੇ ਇਹ ਆ,
ਵੈਰੀ ਗੁੱਡ, ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ।
ਭਰਾਵਾ ਕਿਸੇ ਪਾਸੇ ਨੂੰ ਸਿਰੇ ਤੇ ਲਾ ਦੇ ਗੱਲ, ਬਣਾਉਣ ਕਿਹੜਿਆ ਵਾ ਹੈ।
ਸਭ ਤੋਂ ਵੱਡਾ ਕਾਰੀਗਰ ਇਹ ਆ।
ਜੋ ਵੀ ਬਣਾਇਆ ਐਪਰੀਸ਼ੀਏਟ ਕਰੀਦਾ ਬੱਚੇ ਨੂੰ ਵੀ ਬਹੁਤ ਸੋਹਣਾ ਬਣਾਇਆ।
ਵਾਹ, ਐਪਰੀ ਐਪਰੀ ਕਿ ਕੈਪਰੀ?
ਐਪਰੀਸ਼ੀਏਟ ਹੁੰਦਾ ਨਾ, ਪਤਾ ਨਹੀਂ, ਨਹੀਂ ਐਪਰੀਸ਼ੀਏਟ ਮਤਲਬ ਕਿ ਤਸੱਲੀ ਦਈਦੀ ਆ ਵੀ ਬਹੁਤ ਸੋਹਣਾ ਬਣਾਇਆ ਵਾ।
ਐਪਰੀਸ਼ੀਏਟ, ਮੈਂ ਕੈਪਰੀਸ਼ੀਏਟ। ਬਹੁਤ ਸੋਹਣਾ ਬਣਾਇਆ ਵਾ,
ਤੇ ਸੋਹਣਾ- ਬਣਾਇਆ ਵੀ ਸੋਹਣਾ ਵਾ, ਝੂਠ ਨਹੀਂ ਕਹਿੰਦੇ।
ਬਹੁਤ ਸੋਹਣਾ ਬਣਾਇਆ। ਇੱਕੋ ਗੱਲ ਹੀ ਕਰੀ ਜਾਣੀ ਹੈ, ਬਹੁਤ ਸੋਹਣਾ ਬਣਾਇਆ।
ਹਾਂ, ਬਹੁਤ ਸੋਹਣਾ ਬਣਾਇਆ। ਵੇਖਿਆ ਜਦੋਂ ਮੰਨਤ ਨਾਲ ਲੱਗ ਪਈ ਆ ਤੇ ਹੋਰ ਟੌਰ ਨਿਕਲ ਗਿਆ।
ਹੋਰ ਜਲੂਸ ਨਿਕਲ ਗਿਆ।
ਹੋਰ ਜੀ ਉਹ ਜਾਓਗਾ।
ਕਿਆ ਬਾਤ
ਆਹੋ ਵੀ ਇੱਕੋ ਹੀ ਗੱਲ ਹੈ।
ਵੇ ਡੈ ਪਿਆ ਕਿ ਨਹੀਂ ਦੱਸਿਆ ਤੈਨੂੰ, ਜਲੂਸ ਕੱਢਣ ਡੈ ਪਿਆ, ਬਸ ਹੁਣ ਡਾਉਣ ਡੈ ਪਿਆ।
ਪਰਾਂ ਹੋ ਜਾਓ। ਆ ਲਾਸਟ ਪੱਟੀਆਂ ਨਹੀਂ ਸਹੀ।
ਆ ਜਾ।
ਇਹੋ ਜੀ ਤਾਂ ਮੈਂ ਤੈਨੂੰ ਡੰਡਾ ਲੱਗੀ ਆ ਆਖਣ ਵੀ ਇਸ ਤਰ੍ਹਾਂ ਕਰਕੇ ਕੱਢ।
ਇਹ ਡੰਡਾ ਨਹੀਂ, ਪਿਛਲੀ ਵਾਰ ਪਿਛਲੀ ਵਾਰ ਇਹੋ ਪਾਇਆ ਸੀ ਨਾ।
ਸਾਰੇ ਰੰਗ ਰੰਗ ਹੋ ਗਏ ਨਾ, ਉਹ ਕੱਢ ਪਰਾਂ ਨੂੰ। ਇੱਥੇ ਕੱਢ।
ਓਏ ਹੋ ਜੇ ਲੱਗਾ ਸੀ ਗੁੰਡਾ ਹੁਣ।
ਚੱਲ ਲੈ ਹਾਂ ਜੀਤਾ, ਤੇਰੇ ਵਾਸਤੇ ਚਾਂਦੀ ਦੇ ਗਲਾਸ 'ਚ ਪਾਣੀ ਆਇਆ।
ਸਪੈਸ਼ਲ ਪਾਣੀ ਨਿੱਘਾ ਕਰਕੇ ਲਿਆਂਦਾ ਚਾਂਦੀ ਦੇ ਗਲਾਸ ਚ। ਮੈਂ ਕਿਹਾ ਨੂੰਹ ਮੇਰੀ ਡਈ ਆ।
ਇਹ ਗਲਾਸ ਵੀ ਸਾਡਾ ਹੁਣ
ਜੀ ਚਾਚੀ ਜੀ, thank you, ਬਹੁਤ ਬਹੁਤ ਧੰਨਵਾਦ।
ਆ ਤੇ ਗਲਾਸ ਵੀ ਲੈ ਲੈ ਤੂੰ ਰਾਣੀ, ਤੇਰਾ ਗਲਾਸ ਚੰਗਾ।
ਗਲਾਸ ਮੋੜਨਾ ਹੀ ਆ।
ਮੇਰਾ ਨਾ ਸੰਗ ਸੁੱਕ ਗਿਆ ਸੀ।
ਸੱਚੀ।
ਇੱਕ ਆ ਜੈਕਟ ਮੋਟੀ ਆ, ਪਹਿਲਾਂ ਠੰਡ ਲੱਗਣੀ ਤੇ ਹੁਣ ਗਰਮੀ ਬੜੀ ਲੱਗਣ ਦੀ ਇਹਦੇ ਚ।
ਉਹਦਾ ਤੈਨੂੰ ਇਹ ਗੱਲ ਹੋਈ ਸੀ ਵੀ ਆਪਾਂ ਗਲੀ ਸ਼ਿੰਗਾਰਨੀ ਹੈ, ਤੂੰ ਆਪਣਾ ਮੱਥਾ ਵੀ ਸ਼ਿੰਗਾਰਿਆ ਨਾਲ।
ਪਤਾ ਨਹੀਂ ਹੁਣ ਕੀ ਕੀ ਸਿੰਗਰ ਆਇਆ ਗਿਆ, ਮੇਰਾ ਵਾਲ ਵੀ ਖਿੱਲਰ ਗਿਆ, ਮੂੰਹ ਤੇ ਵੀ ਲੱਗ ਗਿਆ ਹੋਣਾ ਰੰਗ। ਚਾਚੀ ਆ ਆ ਨਾ ਕਰਿਓ ਮਾੜੀ ਨੀ, ਜਿੱਪ ਜੀ ਖੋਲ ਦੋ, ਗਰਮੀ ਬਹੁਤੀ ਲੱਗਣ ਦੀ ਆ।
ਸਾਰੀ ਖੋਲ।
ਜ਼ੋਰ ਹੋ ਗਿਆ ਨਾ।
ਨਾ ਤੂੰ ਕੁਛ ਨਹੀਂ ਬਣਾਇਆ ਪੁੱਤ ਹੈ। ਮੈਂ ਤਾਂ ਨਾ ਬਣਾਵਾਂ ਐਂਡ ਤੇ, ਠੀਕ ਆ? ਐਂਡ ਤੇ ਮੈਂ ਤਾਂ ਨਾ ਵੇਖੀ ਕਲਾਕਾਰੀ ਸਾਡੀ, ਤੁਹਾਡੀ ਸਾਰੀ ਕਲਾਕਾਰਾਂ ਨੂੰ ਮਾਤ ਪਾਉਣੀ ਹੈ।
ਉਹ ਪਾਸਾ ਤੁਹਾਡਾ, ਉਹ ਪਾਸਾ ਤੁਹਾਡਾ, ਜਾਂ ਫਿਰ ਆਪਣੇ ਵਿਹੜੇ 'ਚ ਬਣਾ ਲਿਓ, ਆਪਣੀ ਹਵੇਲੀ 'ਚ ਬਣਾ ਲਿਓ।
ਉਹ ਕੰਤੀ ਕੰਤੀ ਤੱਕ, ਕੰਤੀ ਵਾਲਾ ਪਾਸਾ,
ਸਾਡੇ ਵਾਰੀ ਰੰਗ ਮੁੱਕ ਜਾਣਾ ਮੇਰੇ ਹਿਸਾਬ ਨਾਲ।
ਤੁਸੀਂ ਵੀ ਕਹੋ ਸਾਡੇ ਬਾਰੇ ਰੰਗ ਮੁੱਕ ਗਿਆ, ਫੁੱਲ ਤੁਸੀਂ ਬਣਾ ਲਏ ਬਥੇਰੇ।
ਕੰਤੀ ਵਾਲਾ ਪਾਸਾ ਤੁਹਾਡਾ।
ਆਹ ਤੇ ਹੋਰ ਰੱਖਾਂ ਹੁਣ ਤੇ ਨਾ ਜੀਤਾਂ ਤੂੰ ਰੰਗ ਹੀ ਮੁਕਾਉਣ ਡਈ ਆ ਵੀ ਕੰਮ ਮੁੱਕ ਜੇ।
ਅਰੇ ਬਾਈ ਗੋਡੇ ਰਹਿ ਗਏ। ਹੋ ਹੋ ਨਹੀਂ, ਉਧਰਲਾ ਪਾਸਾ ਪਿਆ ਜੀ।
ਉਹ ਵਿੱਚ ਜਿਹੜਾ ਗੈਪ ਰਹਿ ਗਿਆ ਫਿਲ ਕਰ ਦੇ,
ਗੈਬ ਜਿਹੜੇ ਆਹੋ।
ਉਹ ਜ਼ਿਆਦਾ ਉਧਰ,
ਇੱਥੇ ਇਹਦੇ ਵਿੱਚ ਇੱਕ ਕੌਲੀ ਮਿੱਸਾ ਕਿੱਥੇ ਗਈ ਆ?
ਇੱਧਰ ਜ਼ਿਆਦਾ ਹੋ ਗਿਆ।
ਉਹ ਕੌਲੀ ਰਹਿ ਗਈ ਉੱਥੇ।
ਖੋਲੀ ਚੁੱਕ ਲਓ, ਆਪਣੇ ਭਾਂਡੇ ਇਕੱਠੇ ਕਰ ਲਓ। ਚਾਚੀ ਖੁਸ਼ ਕਰਤਾ ਵੇਲਾ।
ਚਾਚੀ ਨੂੰ ਖੁਸ਼ ਕਰਤਾ ਵਾ ਹਨਾ।
ਹਾਂ ਭਾਬੀ ਨੂੰ ਕਹਿਣਾ ਮੈਂ, ਸਾਡੀ ਵੀ ਬਣਾਏ ਵੀਰ ਨੂੰ ਕਹਿਣਾ।
ਨਹੀਂ ਨਹੀਂ ਬਣਾਉਣੀ ਸੀ, ਸਾਨੂੰ ਪਤਾ ਸੀ ਵੀ ਸਾਰੀ ਗਲੀ 'ਚ ਬਣਾਉਣੀ ਹੈ।
ਅੱਛਾ। ਅੱਜ ਹੀ ਤੱਕ ਆਖਣ ਦੀ ਪ੍ਰਾਹੁਣੀ ਆਈ ਤੇ ਆਖਣ ਦੀ ਬੜੀ ਸੋਹਣੀ ਰੰਗੋਲੀ ਬਣਾਉਣ ਡਏ ਨੇ ਭਾਜੀ ਹੁਣੀ, ਦੀਦੀ ਹੁਣੀ।
ਇਹ ਆ ਫਾਈਨਲ ਲੁੱਕ ਨਿਕਲ ਕੇ ਆਈ, ਸਾਰੇ ਥਾਂ ਦਾ ਸਰ ਗਿਆ।
ਹੈਂ ਹਾਂਜੀ, ਕੋਈ ਨੀ ਕੋਈ ਨੀ।
ਚਲੋ ਜੀ, ਨਿਆਣਿਆਂ ਨੇ ਸਿਆਣਿਆਂ ਨੇ ਮਿਹਨਤ ਕੀਤੀ ਹੈ ਤੇ ਸਟੋਰ ਨਿਕਲ ਗਿਆ ਗਲੀ ਦਾ।
ਰੰਗ ਸਾਰੇ ਉੱਥੋਂ ਲੈ ਕੇ ਨਾ ਇੱਥੋਂ ਤੱਕ ਰੰਗ ਪੂਰਾ ਹੋ ਗਿਆ ਨਾ, ਥੋੜ ਗਿਆ।
ਚਲੋ
ਅਗਲੀ ਵਾਰ ਨੂੰ ਹੋਰ ਪੈਕਟ ਲੈਵਾਂਗੇ, ਜਿੱਦਾਂ ਇਹ ਦੋ ਪੈਕਟ ਲਿਆਂਦੇ ਨਾ, ਇਹਨਾਂ ਹੋਰ ਹੋਏਗਾ ਨਾ ਫਿਰ ਹੋਰ ਚੰਗੀ ਤਰ੍ਹਾਂ ਹੋ ਜਾਂਦਾ।
ਆਹੋ ਰੰਗ ਰਹਿ ਗਿਆ ਨਾ, ਇੰਨਾ ਹੋਰ ਹੋਏ ਸਾਰੀ ਗਲੀ ਬਣ ਜਾਂਦੀ ਹੈ।
ਜਿੱਦਾਂ ਹੁਣ ਕਈ ਰੰਗ ਦੀ ਕਮਤੀ ਸੀ, ਉਹ ਪਤਲੇ ਪਤਲੇ ਪੱਤੀਆਂ ਬਣਾਈਆਂ ਵਾ।
ਹੂੰ ਚਲੋ ਨਾ ਹੈਪੀ
ਖੂਹ ਉੱਤੇ ਪਾਣੀ ਜਦੋਂ ਭਰਨ ਜਾਂਦੀ ਆ, ਖੂਹੇ ਉੱਤੇ ਪਾਣੀ ਜਦੋਂ ਭਰਨ ਜਾਂਦੀ ਆ, ਖੂਹੇ ਉੱਤੇ ਪਾਣੀ ਜਦੋਂ ਭਰਨ ਜਾਂਦੀ ਆ, ਖੂਹੇ ਉੱਤੇ ਪਾਣੀ ਜਦੋਂ ਭਰਨ।
ਲਾਗੇ ਡਿੱਗ ਗਈ ਆ।
ਵੀ ਸਾਡਾ ਸੇਵਾਦਾਰ ਚਾਚਾ ਸਾਡਾ ਵੇਖਾਂ, ਅਸੀਂ ਸਵੇਰ ਦਾ ਨਵਾਲ ਕੇ ਚਾਚੇ ਨੂੰ ਭੇਜ ਦਿੱਤਾ ਸੀ।
ਸਾਰਿਆਂ ਦੇ ਵੰਡੇ ਦਾ ਚਾਚਾ ਗੱਲਾਂ।
ਸਵੇਰ ਦਾ ਮੈਂ ਚਾਚੇ ਨੂੰ ਨਵਾਲ ਕੇ ਭੇਜਤਾ ਸੀ।
ਜਾਣਾ ਤਾਂ ਹੈ ਹੀ।
ਸਾਰੀ ਸੇਵਾ ਚਾਚੇ ਨੇ ਲੈ ਲਈ ਹੈ।
ਇੱਕ ਅੱਧਾ ਇੱਕ ਅੱਧਾ ਮੈਂਬਰ ਤਾਂ ਹਾਜ਼ਰ ਹੋਣਾ ਚਾਹੀਦਾ ਉੱਥੇ।
ਚਾਹੀਦਾ ਉਹ।
ਚਾਚਾ ਜੀ ਨੇ ਤਾਂ ਲੋਈ ਬੜੀ ਸੋਹਣੀ ਲਈ ਕਾਲੀ ਜੱਗੇ ਡਾਕੂ ਵਾਂਗੂ।
ਆਹੋ ਜੱਗਾ ਡਾਕੂ।
ਜੱਗੇ ਡਾਕੂ।
ਵੇਖਾਂ ਚਾਚੀ ਤੈਨੂੰ ਸਵਾਰਦੀ ਆ, ਚਾਚਾ ਤੈਨੂੰ ਪਤਾ ਨੀ ਲੱਗਦਾ। ਚਾਚੀ ਬਥੇਰਾ ਟੌਰ ਕੱਢਦੀ ਆ, ਪਰ ਇਹ ਮੰਨਦਾ ਨੀ ਚਾਚਾ ਸਾਡਾ।
ਚਾਚੇ ਦਾ ਤੇ ਬਥੇਰਾ ਟੌਰ ਮੈਂ ਕੱਢਣੀ ਆ।
ਹੈ
ਲੈ ਹੁਣ ਉਹਨੇ ਬੁੱਕਲ ਮਾਰਦੀ ਦੂਜੀ ਤਰ੍ਹਾਂ।
ਐਦਾਂ ਨਹੀਂ, ਐਦਾਂ।
ਏਦਾਂ ਵੇਖੀ ਹਾਂ ਹੁਣੇ ਹੀ।
ਤੇ
ਆਏ ਵੇਖਾਂ ਹੁਣ ਬਣੀ ਕਿ ਨਹੀਂ ਜੋੜੀ?
ਹੁਣ ਠੀਕ ਹੈ ਜੋੜੀ ਹੁਣ ਬੱਬੀ ਕੁੜੀ ਮੁੰਡੇ ਨਾਲ ਨਹੀਂ, ਕੁੜੀ ਮੁੰਡੇ ਨਾਲ ਸੋਹਣੀ, ਮੁੰਡਾ ਕੁੜੀ ਨਾਲ ਸੋਹਣਾ, ਕੁੜੀ ਨਾਲ ਸੋਹਣਾ।
ਮੱਥਾ ਟੇਕਾ ਜੇ।
ਜੋੜੀ ਕਿੱਡੀ ਸੋਹਣੀ ਰੱਬ ਨੇ ਬਣਾਈ।
ਆਹ ਦੱਸੋ ਵੀ ਆਹ
ਇੱਕੋ ਇੱਕੋ ਗੱਲ ਆ ਵੀ ਕਿ ਮਤਲਬ ਜਿਹੜਾ
ਹਾਂ,
ਕੀ ਹੈ ਨਾ
ਉਹ ਕੀ ਆ ਉੱਤੋਂ ਦੀਆਂ ਫੇਰੇ ਕਰਨ ਵਾਲਾ ਕਰੀ ਜਾਂਦੇ ਹੁੰਦੇ ਉਹਨੂੰ ਪੇਚੀ
ਉਹ ਪੇਚੀ।
ਵੇਚੀ ਚਾਹੀਦੀ ਆ। ਚਲ ਕੋਈ ਨਹੀਂ, ਉਹ ਵੀ ਲਿਆ ਦਾਂਗੇ ਕਿ।
ਏਦਾਂ ਲਿਆ ਕੇ ਤੇ ਚਾਰ ਸਵੇਰੇ
ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਧੰਨ ਧੰਨ ਮਾਤਾ ਗੁਜਰੀ,
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਚਲੋ ਜੀ, ਸੇਵਾਦਾਰ ਸੇਵਾਦਾਰ ਲੱਗੇ ਆ।
ਕੋਈ ਹੈਗਾ। ਚਲੋ ਚਲੋ ਚਲੋ।
ਚਲੋ
ਅੱਜ ਜੁੱਤੀਆਂ ਲਾ ਲਓ ਪੁੱਤ ਇੱਕ ਸਾਈਡ ਤੇ ਇੱਧਰ।
ਰੱਬ ਦੇ ਬਰਾਬਰ ਨਾ ਧੰਨ ਧੰਨ ਮਾਤਾ ਗੁਜਰੀ, ਮਾਂ ਵਰਗੀ। ਸਿੰਘ ਉਹਨਾਂ ਨੂੰ ਤੇ ਭਾਈ ਉਹਨਾਂ ਦੇ ਪਰਿਵਾਰ ਵੱਲੋਂ ਉੱਚੇ ਪਾਤਸ਼ਾਹ ਸੌ ਲੱਖ ਦਾ ਬੜਾ ਹਾਜ਼ਰ ਹੋਇਆ। ਉੱਚੇ ਪਾਤਸ਼ਾਹ ਜੀ, ਜਿਨ੍ਹਾਂ ਦੇ ਮਨੋਕਾਮਨਾ ਭਾਵਨਾ ਕਰ ਦਾਤਾ ਬਸ ਕੇ ਨਿਹਾਲ ਕਰਨੀ ਹੈ। ਬੋਲੇ ਸੋਨੇ ਧੰਨ ਧੰਨ ਮਾਤਾ ਗੁਜਰੀ, ਧੰਨ ਧੰਨ ਮਾਤਾ ਗੁਜਰੀ,
ਆਹ ਟੇਕ ਲਓ ਮੱਥਾ।
ਪ੍ਰਸ਼ਾਦ ਉਹ ਰਹਿ ਗਿਆ ਆਟਾ, ਖਲੋ ਜਾ ਇੱਕ ਮਿੰਟ।
ਜਿਹਦਾ ਰੱਬ ਦੇ ਬਰਾਬਰ ਨਾ ਕਰੇਗੀ, ਕੋਈ ਹੋਰ ਨਾ ਜਗਤ ਵਿੱਚ ਮਾਂ ਗੁਜਰੀ ਮਾਂ ਵਰਗੀ, ਕੋਈ ਹੋਰ ਨਾ ਜਗਤ ਵਿੱਚ ਮਾਂ ਉਹ ਗੁਜਰੀ ਜਗਤ ਵਿੱਚ ਮਾਂ। ਵਾਹਿਗੁਰੂ ਜੀ ਕਰਦੇ ਸੇਵਕ ਭਾਈ ਸਾਹਿਬ ਭਾਈ ਰਜਿੰਦਰ ਸਿੰਘ, ਉਹਨਾਂ ਵੱਲੋਂ ਪੰਜ ਸੌ ਲੱਖ ਦਾ ਮੜਾ ਹਾਜ਼ਰ ਹੋਇਆ। ਉੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ ਮਨੋਕਾਮਨਾ ਭਾਵਨਾ ਕਰਕੇ ਸੇਵਕ ਨੇ ਅਰਦਾਸ ਕਰਾਈ ਹੈ, ਸੋ ਮਨੋਕਾਮਨਾ ਭਾਵਨਾ ਗੁਰੂ ਇਨਸਾਨ ਪੂਰਨ ਕਰਨੀਆਂ, ਚੜ੍ਹਦੀਆਂ ਕਲਾ ਕਰਨੀਆਂ, ਗੁਰਸਿੱਖੀ ਜੀਵਨ ਨਾਮ ਦੀ ਦਾਤਾ, ਤੰਦਰੁਸਤੀ ਦੀ ਦਾਤਾ, ਬਖਸ਼ੇ ਨਿਹਾਲ ਕਰਨੇ ਉੱਚੇ ਪਾਤਸ਼ਾਹ ਜੀ।
ਚਾਹੀ ਪਵਾ ਲਾ ਫਿਰ, ਪਵਾ ਲਾ।
ਬੋਲੇ ਸੋ ਨਿਹਾਲ। ਧੰਨ ਧੰਨ ਮਾਤਾ ਗੁਜਰੀ।
ਸਤਿ ਸ਼੍ਰੀ ਅਕਾਲ।
ਸ਼ਾਬਾਸ਼ ਬੱਲੇ।
ਮਹੀਨਾ ਨਹੀਂ ਆਈ
ਕੀ ਹਾਲ ਚਾਲ ਦੋਸਤੋ?
ਸ਼ਹਿਰੀ ਆਹ ਪੁੱਛਾ ਲੈਣਾ ਈ।
ਇੱਕ ਮਿੰਟ, ਪ੍ਰਸ਼ਾਦ ਲਾਈ। ਮੈਂ ਕਿ ਮੈਨੂੰ ਵੀ ਪ੍ਰਸ਼ਾਦ।
ਪ੍ਰਸ਼ਾਦ ਲਈ
ਵਾਹਿਗੁਰੂ। ਚਲੋ ਜੀ, ਪ੍ਰਸ਼ਾਦ ਲੈ ਲਓ ਬੱਚਿਓ। ਕੀ ਲਿਆ ਸ਼ਹਿਰਾਜ?
ਸਤਨਾਮ ਵਾਹਿਗੁਰੂ।
ਚਲੋ ਜੀ,
ਬੜਾ
ਕੁੱਟ ਕੇ ਫੜੀ ਨਹੀਂ ਤੇ ਉਹ ਹੋ ਜਾਂਦਾ ਹੀ, ਉਹ ਉੱਡ ਗਿਆ ਨਾ ਇੱਕ ਵਾਰੀ, ਕਾਬੂ ਨਹੀਂ ਆਉਣਾ ਮੁੜ ਕੇ।
ਸਾਲਾ ਕੁੱਟ ਕੇ। ਕੱਲ ਪਤੰਗਾਂ ਡਾਈਆਂ, ਅੱਜ ਭਗਾਨੇ ਡਾਉਂਦਾ ਪਿਆ।
ਬਸ ਕੇ ਇਹੋ ਕੁਛ ਹੀ।
ਲੈ ਏਅਰਲਾਈਨ ਲੈ ਲਈ ਉਹ ਸਵਾਰੀਆਂ ਵਾਲਾ ਜਹਾਜ਼ ਆ ਹੈ।
ਆ ਵੇਖ, ਇਹਨੂੰ ਆਂਦੀ ਨੂੰ ਮੈਂ ਲੈ ਕੇ ਦਿੱਤੀ। ਬੱਲੇ ਨਵ
ਓਏ ਹੋਏ ਹੋਏ ਹੋਏ, ਬੱਲੇ ਮਨਤ ਨਵ ਇੰਨਾ ਦੇ ਲਈ ਇਹਦਾ ਪੰਜਾਹ ਰੁਪਈਆਂ ਦਾ, ਵੀਹ ਆ ਵੀਹਾਂ ਦਾ।
ਨਵ ਆਹੋ ਵੇਖ ਲਾ। ਨਹੀਂ ਨਹੀਂ, ਆ ਇਹਨੂੰ ਲੈ ਕੇ ਦਿੱਤਾ।
ਓਏ ਆ ਇਹਨੂੰ ਲੱਗ ਦਿੱਤਾ ਵਾ।
ਆਹੋ, ਉਹ ਨਿੱਕੀ ਨੇ ਵੱਡੀ ਨੂੰ ਲੈ ਕੇ ਦਿੱਤਾ ਗਿਫਟ।
ਅੱਛਾ, ਮੈਂ ਪਤੰਗ ਦੀ ਗੱਲ ਕਰਨ ਡਈ।
ਆਵੇ ਬੁਲਬੁਲੇ ਬੁਲਬੁਲੇ ਵਾਲਾ ਨਾ ਇਹ।
ਨਹੀਂ, ਤੇਰਾ ਕੋਈ ਫਰਜ਼ ਨਹੀਂ ਬਣਦਾ।
ਮੇਰੇ ਕੋਲ ਪੈਸੇ ਹੀ ਨਹੀਂ ਹੈਗੇ।
ਓਏ ਹੋਏ ਹੋਏ, ਪੈਸੇ ਹੀ ਨਹੀਂ ਹੈਗੇ ਵਿਚਾਰੀ ਕੋਲ।
ਚੱਲ ਕੋਈ ਨਹੀਂ, ਕੋਈ ਨਹੀਂ, ਵੱਡੀ ਭੈਣ ਨੇ ਨਿੱਕੀ ਨੂੰ ਲੈ ਤਾ ਗਿਫਟ ਜਾਂ ਨਿੱਕੀ ਨੇ ਵੱਡੀ ਨੂੰ ਲੈ ਤਾ, ਇੱਕ ਗੱਲ ਆ ਹਨਾ।